ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ ਜਾਂ ਲੌਂਗ ਜੈਕਟ ਬਣਾ ਰਹੇ ਹੋ ਤੁਸੀਂ ਤਾਂ ਇਸ ਤਰ੍ਹਾਂ ਡਿਜ਼ਾਈਨ ਹੈ ਜਿਹੜਾ ਪਾ ਸਕਦੇ ਹੋ। ਸਕੀਵੀ ਬਲਾਊਜ਼ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਇਸ ਡਿਜ਼ਾਈਨ ਨੂੰ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਦੇਖੋ। ਸ਼ਾਲ, ਸਟਾਲ, ਮਫਲਰ ਤੇ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਤੁਸੀਂ ਬਣਾ ਸਕਦੇ ਹੋ। ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਤਾਂ ਆਪਾਂ ਇਸ ਤਰ੍ਹਾਂ ਕੁੰਡੇ ਲੈਣੇ 6 6 6, ਲਾਸਟ ਤੇ 5 ਕੁੰਡੇ ਵਾਧੂ ਰੱਖ ਲੈਣੇ ਹੈ। 6 ਦੇ ਮਲਟੀਪਲ 5 ਕੁੰਡੇ ਆਪਾਂ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ, ਠੀਕ ਹੈ। 6 6 ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ, 5 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਲਈ। 12 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। 12 ਸਲਾਈਆਂ ਡਿਜ਼ਾਈਨ ਦੀਆਂ, ਫਿਰ ਉੱਪਰ 12 ਸਲਾਈਆਂ, ਤਾਂ ਇਸ ਤਰ੍ਹਾਂ ਡੱਬੀਆਂ ਬਣ ਜਾਂਦੀਆਂ। ਦੇਖੋ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ ਆਪਾਂ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਤਾਂ ਉਲਟੀ ਸਾਈਡ ਤੋਂ ਤੁਸੀਂ ਕੁੰਡੇ ਵਧਾ ਸਕਦੇ ਹੋ, ਠੀਕ ਹੈ। ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ। ਜਿੰਨੇ ਵੀ ਤੁਸੀਂ ਕੁੰਡੇ ਲਏ ਹੋਣਗੇ ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਅਪਲਾਈ ਕਰ ਸਕਦੇ ਹੋ। ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਦੂਸਰੀ ਸਿਲਾਈ ਬਣਾਵਾਂਗੇ ਆਪਾਂ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਪਹਿਲਾਂ ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਸਾਰੀ ਸਿਲਾਈ ਉਲਟੀ ਬਣਾਵਾਂਗੇ। ਰੋਂਗ ਸਾਈਡ ਤੋਂ ਦੂਸਰੀ ਸਿਲਾਈ ਡਿਜ਼ਾਈਨ ਦੀ।
ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਬਣਾਵਾਂਗੇ ਆਪਾਂ ਰਾਈਟ ਸਾਈਡ ਤੋਂ। ਤੀਸਰੀ ਸਿਲਾਈ ਰਾਈਟ ਸਾਈਡ ਤੋਂ। 6-6 ਕੁੰਡਿਆਂ ਦਾ ਡਿਜ਼ਾਈਨ ਹੈ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਇਸ ਤਰ੍ਹਾਂ। ਉਸ ਤੋਂ ਬਾਅਦ 1, 2, 3 ਕੁੰਡੇ ਸਿੱਧੇ, ਥ੍ਰੈਡ ਅੱਗੇ ਕੀਤਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। 6 ਕੁੰਡੇ ਹੋ ਗਏ। ਇਹੀ 6 ਕੁੰਡੇ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ, ਠੀਕ ਹੈ। ਦੁਬਾਰਾ ਫੇਰ ਡਿਜ਼ਾਈਨ ਸ਼ੁਰੂ। 6 ਕੁੰਡਿਆਂ ਤੇ 3 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, 6 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ। ਲਾਸਟ ਤੇ ਜਿਵੇਂ ਆਪਣੇ ਸਟਾਰਟਿੰਗ 'ਚ 3 ਕੁੰਡੇ ਸਿੱਧੇ ਆਏ ਆ, 1, 2, 3, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਉਧਰ 3 ਕੁੰਡੇ ਸਿੱਧੇ ਬਣਾਏ, ਇੱਧਰ ਵੀ ਆਪਾਂ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ, 1, 2, 3, ਇਸ ਤਰ੍ਹਾਂ। ਹੁਣ ਜਿਹੜੇ ਅੱਗੇ 3 ਕੁੰਡੇ ਬਣਾਏ ਸੀ ਆਪਾਂ ਇੱਧਰ ਸਿੱਧਾ, ਉਲਟਾ, ਸਿੱਧਾ, ਠੀਕ ਹੈ। ਜਿਸ ਤਰ੍ਹਾਂ ਦੇ ਕੁੰਡੇ, ਸੌਰੀ, ਉਲਟਾ, ਸਿੱਧਾ, ਉਲਟਾ, ਠੀਕ ਹੈ। ਜਿਸ ਤਰ੍ਹਾਂ ਦੇ ਇੱਧਰ ਆਪਾਂ ਨੂੰ ਕੁੰਡੇ ਦਿਖਾਈ ਦੇਣਗੇ ਉਸੇ ਤਰ੍ਹਾਂ ਬਣਾਵਾਂਗੇ, ਪਰ ਜਦੋਂ ਆਪਾਂ ਸਿੱਧਾ ਕੁੰਡਾ ਬਣਾਵਾਂਗੇ, ਇਹ ਉੱਧਰ ਉਲਟਾ ਬਣਾਇਆ, ਇੱਧਰ ਸਿੱਧਾ ਦਿਖਾਈ ਦਿੰਦਾ, ਸਿੱਧਾ ਬਣਾਵਾਂਗੇ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਬਣਾਉਣਾ, ਠੀਕ ਹੈ। ਤਾਂ ਇਸ ਤਰ੍ਹਾਂ ਨੀਚੇ ਵਾਲੇ ਕੁੰਡੇ ਵਿੱਚ ਦੀ ਇਸ ਤਰ੍ਹਾਂ ਬਣਾਵਾਂਗੇ।
ਠੀਕ ਹੈ। ਇਹ ਉਧਰ ਬਣਾਇਆ ਆਪਾਂ ਸਿੱਧਾ ਕੁੰਡਾ, ਇੱਧਰ ਉਲਟਾ ਦਿਖਾਈ ਦਿੰਦਾ ਤਾਂ ਉਲਟਾ ਬਣਾਵਾਂਗੇ। ਇਹ ਉਧਰ ਉਲਟਾ ਬਣਾਇਆ, ਉਸੇ ਤਰ੍ਹਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। 6 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, ਇੱਕ ਜਿਹੜੇ ਉਧਰ 3 ਕੁੰਡੇ ਸਿੱਧੇ ਇੱਧਰ ਵੀ ਸਿੱਧੇ ਬਣਨਗੇ। ਹੁਣ ਜਿਹੜੇ ਉਧਰ ਇਹ 3 ਕੁੰਡੇ ਆ, ਉਲਟਾ ਸਿੱਧਾ ਉਲਟਾ, ਉਸੇ ਤਰ੍ਹਾਂ ਸਿੱਧਾ ਕੁੰਡਾ ਇਸ ਤਰ੍ਹਾਂ ਨੀਚੇ ਵਾਲੇ ਇਸ ਤਰ੍ਹਾਂ ਹੋਲ 'ਚ, ਠੀਕ ਹੈ, ਉਲਟਾ ਸਿੱਧਾ ਇਸ ਤਰ੍ਹਾਂ 6 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 6 ਕੁੰਡੇ ਸਿੱਧੇ, 1 2 3 ਕੁੰਡੇ ਸਿੱਧੇ, ਫਿਰ ਉਸ ਤੋਂ ਬਾਅਦ ਸਿੱਧਾ ਕੁੰਡਾ ਉਸੇ ਤਰ੍ਹਾਂ ਨੀਚੇ ਵਾਲੇ ਹੋਲ 'ਚ ਇਸ ਤਰ੍ਹਾਂ, ਫਿਰ ਉਲਟਾ, ਫਿਰ ਸਿੱਧਾ ਕੁੰਡਾ ਉਸੇ ਤਰ੍ਹਾਂ ਜਿਹੜਾ ਉਧਰ ਉਲਟਾ ਬਣਾਇਆ। ਦੇਖੋ 6 ਕੁੰਡੇ ਹੋ ਗਏ। ਲਾਸਟ ਤੇ ਆਪਣੇ ਉਸੇ ਤਰ੍ਹਾਂ ਆ ਗਏ 3 ਕੁੰਡੇ ਸਿੱਧੇ, ਕੰਨੀ ਵਾਲਾ ਕੁੰਡਾ ਉਲਟਾ ਬਣਾ ਲਾਂਗੇ। 4 ਸਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ 3 ਕੁੰਡੇ ਸਿੱਧੇ, ਪਹਿਲੀ ਸਿਲਾਈ ਸੌਰੀ ਤੀਸਰੀ ਸਿਲਾਈ ਦੀ ਤਰ੍ਹਾਂ 3 ਸਿੱਧੇ, ਥ੍ਰੈਡ ਅੱਗੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, 6 ਹੋ ਗਏ। ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, 1 2 3, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, 6 ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, 3 ਕੁੰਡੇ ਸਿੱਧੇ, 1 2 3। ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਰੋਂਗ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਜਿਹੜੇ 3 ਉਧਰ ਸਿੱਧੇ ਬਣਾਏ ਇੱਧਰ ਵੀ ਸਿੱਧੇ ਬਣਾਵਾਂਗੇ। ਚੌਥੀ ਸਿਲਾਈ ਦੀ ਤਰ੍ਹਾਂ 3 ਸਿੱਧੇ, ਫਿਰ ਜਿਹੜਾ ਸਿੱਧਾ ਕੁੰਡਾ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇ ਰਿਹਾ, ਜਿਹੜਾ ਇੱਧਰ ਉਲਟਾ ਬਣਾਇਆ, ਨੀਚੇ ਵਾਲੇ ਹੋਲ 'ਚ ਉਸੇ ਤਰ੍ਹਾਂ ਸਿੱਧਾ, ਉਲਟਾ, ਸਿੱਧਾ ਉਸੇ ਤਰ੍ਹਾਂ, ਠੀਕ ਹੈ। ਉਲਟੀ ਸਾਈਡ ਤੋਂ ਆਪਾਂ ਸਿੱਧਾ ਕੁੰਡਾ ਇਸੇ ਤਰ੍ਹਾਂ ਬਣਾਉਣਾ। ਦੁਬਾਰਾ ਫਿਰ ਆਪਣਾ ਉਸੇ ਤਰ੍ਹਾਂ 3 ਕੁੰਡੇ ਸਿੱਧੇ, ਫਿਰ ਸਿੱਧਾ ਕੁੰਡਾ ਨੀਚੇ ਵਾਲੇ ਹੋਲ 'ਚੋਂ ਸਿੱਧਾ ਬਣਾਇਆ ਇਸ ਤਰ੍ਹਾਂ, ਫਿਰ ਉਲਟਾ, ਫਿਰ ਸਿੱਧਾ ਇਸ ਤਰ੍ਹਾਂ, ਠੀਕ ਹੈ। ਅੱਗੇ ਆਪਣੇ ਤਿੰਨ ਕੁੰਡੇ ਸਿੱਧੇ, 1, 2, 3, ਫਿਰ ਸਿੱਧਾ ਕੁੰਡਾ ਜਿਹੜਾ ਉਧਰ ਉਲਟਾ ਉਸੇ ਤਰ੍ਹਾਂ ਨੀਚੇ ਵਾਲੇ ਹੋਲ 'ਚੋਂ ਸਿੱਧਾ, ਉਲਟਾ, ਫਿਰ ਸਿੱਧਾ ਉਸੇ ਤਰ੍ਹਾਂ, ਠੀਕ ਹੈ। ਲਾਸਟ ਤੇ ਤਿੰਨ ਕੁੰਡੇ ਸਿੱਧੇ ਆ ਗਏ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। 6 ਸਲਾਈਆਂ ਕੰਪਲੀਟ ਹੋ ਗਈਆਂ ਆਪਣੀਆਂ। ਹੁਣ ਆਪਾਂ ਸੱਤਵੀਂ ਸਿਲਾਈ ਵੀ ਇਸੇ ਤਰ੍ਹਾਂ ਹੀ ਬਣਾਉਣੀ ਹੈ, ਤੀਸਰੀ ਸਿਲਾਈ ਦੀ ਤਰ੍ਹਾਂ, ਠੀਕ ਹੈ। ਇੱਕ ਉਤਾਰ ਕੇ ਤਿੰਨ ਸਿੱਧੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਠੀਕ ਹੈ। ਇਸੇ ਤਰ੍ਹਾਂ ਸੱਤਵੀਂ ਸਿਲਾਈ ਚੌਥੀ ਸਿਲਾਈ ਦੀ ਤਰ੍ਹਾਂ, ਮਤਲਬ ਸਿੱਧੇ ਪਾਸੇ ਤੋਂ ਆਪਾਂ ਜਦੋਂ ਸਲਾਈਆਂ ਬਣਾਉਣੀਆਂ ਤੀਸਰੀ ਸਿਲਾਈ ਦੀ ਤਰ੍ਹਾਂ, ਠੀਕ ਹੈ, ਉਲਟੀ ਸਾਈਡ ਤੋਂ ਬਣਾਉਣੀਆਂ ਚੌਥੀ ਸਿਲਾਈ ਦੀ ਤਰ੍ਹਾਂ। ਤਾਂ ਹੁਣ ਆਪਾਂ ਇੱਥੇ 6 ਸਲਾਈਆਂ ਕੰਪਲੀਟ ਹੋ ਗਈਆਂ, ਸੱਤਵੀਂ ਸਿਲਾਈ ਆਊਗੀ ਆਪਣੀ ਤੀਸਰੀ ਸਿਲਾਈ ਤਰ੍ਹਾਂ, ਜਿਵੇਂ ਆਪਾਂ ਇੱਥੇ ਬਣਾਇਆ, ਠੀਕ ਹੈ। ਇੱਕ ਉਤਾਰਾ, ਤਿੰਨ ਸਿੱਧੇ, ਫਿਰ ਉਸ ਤੋਂ ਬਾਅਦ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਠੀਕ ਹੈ। ਫਿਰ ਅੱਠਵੀਂ ਸਿਲਾਈ ਉਲਟੀ ਸਾਈਡ ਤੋਂ ਚੌਥੀ ਸਿਲਾਈ ਦੀ ਤਰ੍ਹਾਂ, ਨੌਵੀਂ ਸਿਲਾਈ ਤੀਸਰੀ ਸਿਲਾਈ ਦੀ ਤਰ੍ਹਾਂ, 10ਵੀਂ ਸਿਲਾਈ ਚੌਥੀ ਸਿਲਾਈ ਦੀ ਤਰ੍ਹਾਂ। ਇਸੇ ਤਰ੍ਹਾਂ ਆਪਾਂ 10 ਸਿਲਾਈਆਂ ਕੰਪਲੀਟ ਕਰਨੀਆਂ। ਫਿਰ 11ਵੀਂ ਤੇ 12ਵੀਂ ਸਿਲਾਈ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਪਹਿਲਾਂ ਆਪਾਂ 10 ਸਿਲਾਈਆਂ ਕੰਪਲੀਟ ਕਰਦੇ ਹਾਂ। 6 ਸਿਲਾਈਆਂ ਹੋ ਗਈਆਂ, ਇੱਥੇ 4 ਸਿਲਾਈਆਂ ਮੇਰੀਆਂ ਰਹਿ ਗਈਆਂ, ਉਹ ਮੈਂ ਕਰਦੀ ਹਾਂ ਕੰਪਲੀਟ, ਠੀਕ ਹੈ। ਹੁਣ 10 ਸਿਲਾਈਆਂ ਮੈਂ ਕੰਪਲੀਟ ਕਰ ਲਈਆਂ ਇਸ ਤਰ੍ਹਾਂ। ਜਦੋਂ ਆਪਣੀਆਂ 10 ਸਿਲਾਈਆਂ ਕੰਪਲੀਟ ਹੋ ਜਾਂਦੀਆਂ ਤਾਂ 1, 2, 3, 4 ਲਾਈਨਾਂ ਇਸ ਤਰ੍ਹਾਂ ਉਲਟੀਆਂ ਬਣਦੀਆਂ, ਠੀਕ ਹੈ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ 10 ਸਿਲਾਈਆਂ ਕੰਪਲੀਟ ਹੋ ਜਾਂਦੀਆਂ। ਹੁਣ 11ਵੀਂ ਸਿਲਾਈ ਬਣਾਉਣੀ ਆਪਾਂ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ। ਸਿੱਧੀ ਸਾਈਡ ਤੋਂ 11ਵੀਂ ਸਿਲਾਈ ਸਾਰੀ ਸਿੱਧੀ ਬਣਾਵਾਂਗੇ।
12ਵੀਂ ਸਿਲਾਈ ਬਣਾਵਾਂਗੇ ਹੁਣ ਆਪਾਂ ਰੋਂਗ ਸਾਈਡ ਤੋਂ। 12ਵੀਂ ਤੇ ਲਾਸਟ ਸਿਲਾਈ ਹੈ ਡਿਜ਼ਾਈਨ ਦੀ। 12 ਸਲਾਈਆਂ ਦਾ ਡਿਜ਼ਾਈਨ, 12 ਸਲਾਈਆਂ ਨੂੰ ਦੁਬਾਰਾ ਆਪਾਂ ਰਿਪੀਟ ਕਰਨਾ। 12ਵੀਂ ਸਿਲਾਈ ਸਾਰੀ ਉਲਟੀ। ਲਓ ਜੀ, 12 ਸਲਾਈਆਂ ਕੰਪਲੀਟ ਹੋ ਗਈਆਂ ਤਾਂ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਆਇਆ। ਇਹਨਾਂ 12 ਸਲਾਈਆਂ ਨੂੰ ਅੱਗੇ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਤੇ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।